Obrigado. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਮੇਰਾ ਨਾਮ ਬਲਜੀਤ ਸਿੰਘ ਹੈ ਜੀ ਤੇ ਮੈਂ ਅੰਮ੍ਰਿਤਸਰ ਤੋਂ ਲੋਕੜੀਆਂ ਜੀ ਕੀ ਕਹਿਣਾ ਚਾਹੋਗੇ ਅੱਜ ਦੇ ਦਿਹਾੜੇ ਲੈ ਕੇ ਅੱਜ ਦੇ ਦਿਹਾੜੇ ਨੂੰ ਪਹਿਲੀ ਗੱਲ ਤੇ ਗੁਰਗੋਬਿੰਦ ਸਿੰਘ ਜੀ ਮਹਾਰਾਜ ਗੁਰੂਪ੍ਰਭ ਜੀ ਆਪ ਸਭ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਤੇ ਜਿਹੜੇ ਵੀ ਇੱਥੇ ਮਕੇ ਅੱਜ ਦਸ਼ਮਕਨ ਆਏ ਹੀ ਉਹਨਾਂ ਦਾ ਅੱਜ ਜੀਵਨ ਸਫਲ ਹੋਇਆ ਹੈ ਕਿਉਂਕਿ ਅੱਦੇ ਦਿਨ ਦੇ ਮਹਾਰਾਜ ਗੁਰਗੋਬਿੰਦ ਸਿੰਘ ਜੀ ਮਹਾਰਾਜ ਪੜ੍ਹਨ ਦੇ ਵਿੱਚ ਅੱਜ ਹਵਤਾਤਾਰ ਆਇਆ ਸੀ ਤੇ ਅੱਜ ਦੇ ਦਿਨ ਵਾਹਿਗੁਰੂ ਜੀ ਨੇ ਸੰਗਤਾਂ ਨੂੰ ਬਹੁਤ ਖੁਸ਼ੀਆਂ ਬਖਸ਼ਿਸ਼ ਦਿੱਤੀਆਂ ਤੁਸੀਂ ਕੀ ਵਾਕੀ ਜੀ ਦੇ ਦਰਸ਼ਨ ਕਿਤੇ ਜੀ ਨਾਲੇ ਲੋਕਿਕ ਜਿਹੜਾ ਅੱਜ ਜਿਆਦਾ ਬੰਨਿਆ ਗਿਆ ਆ ਆਤਿਸ਼ ਭਾਜੀ ਦਾ ਉਹਦੇ ਦਰਸ਼ਨ ਕਿਤੇ ਜੀ ਕਿੱਦਾਂ ਲੱਗਾ ਬਹੁਤ ਦਿਲ ਨੂੰ ਸਕੂਨ ਮਿਲਦਾ ਹੈ ਇੱਥੇ ਆ ਕੇ ਕਿਉਂਕਿ ਇਹ ਦੁਹਾਨੇ ਦਾ ਮੂਜਸ਼ਮਾ ਹੈਗਾ ਇਹ ਤੇ ਇੱਥੇ ਆ ਕੇ ਮੈਨੂੰ ਸ਼ਾਂਤੀ ਮਿਲਦੀ ਹੈ ਵਾਕੀ ਜੀ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ ਨੌਜਵਾਨ ਪੀੜ੍ਹੀ ਨਹੀਂ ਕਹਿਣਾ ਚਾਹਾਂਗੇ ਕਿ ਜਦੋਂ ਦਬਾਅ ਸਬ ਹੁੰਦੇ ਹੈਗੇ ਜੋ ਤੇ ਇੱਕ ਮਨ ਇੱਕ ਚਿਤ ਹੋ ਕੇ ਵਾਕੀ ਬੰਨਿਆ ਜੁੜਿਆ ਕਰੋ ਇਸੇ ਤਰ੍ਹਾਂ ਤੁਹਾਨੂੰ ਮੈਂ ਕਿ ਸੁਖ ਸ਼ਾਂਤੀਆਂ ਵਾਕੀ ਗੁਰਦਾਮ ਦਾ ਜੀ ਦਰਤ ਮਿਲਦੇ ਰਹਿਣਗੀਆਂ ਜੀ ਹਾਂਜੀ ਬਜੀ ਕੀ ਨਾਮ ਆਪ ਜੀ ਦਾ ਮੇਰਾ ਅਮਰਜੀਤ ਸਿੰਘ ਰਟੋਲ ਕੀ ਕਹਿਣਾ ਚਾਹੋਗੇ ਅੱਜ ਦਿਹਾੜੇ ਲੈ ਅੱਜ ਦੀ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਹੋਸਲ ਸੀ ਤੇ ਮੈਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਜਿਹੜਿਆ ਸਵੇਰ ਤੋਂ ਹੀ ਇੱਥੇ ਗੁਰੂ ਮਹਾਰਾਜ ਦੇ ਦਰਸ਼ਨ ਕਰ ਰਿਹਾ ਅੱਜ ਕੀ ਕੀਤਾ ਤੁਸੀਂ ਆ ਗਏ ਮੈਂ ਸੇਵਾ ਕੀਤੀ ਹੈ ਅੱਛਾ ਹੋਰ ਲੋਕਾਂ ਦਾ ਇੱਥੇ ਦੀਪਮਾਲਾ ਵੀ ਹੋਈ ਹੈ ਦੀਪਮਾਲਾ ਹੋਈ ਹੈ ਜਿਹਨਾਂ ਵੀ ਗੁਰਪੁਪ ਹੁੰਦੇ ਨੇ ਹਰ ਗੁਰਪੁਪ ਤੇ ਇੱਥੇ ਦੀਪਮਾਲਾ ਹੁੰਦੀ ਆ ਆ ਤਾਂ ਸੇਵਾ ਹੀ ਚੱਲਦੀ ਆ ਔਰ ਅਲੋਕਿਕ ਨਜ਼ਾਰਾ ਜਿਹੜਾ ਸੰਗਤਾਂ ਨੂੰ ਵੇਖਣ ਨੂੰ ਮਿਲਦਾ ਹੈ। ਪਰ ਕਲਸਾ ਵੈਕ ਬੈਕ ਕਰੀ ਗਿਆ। ਦਾਸ ਜਨਾ ਭਾਈ ਸੁਖਮੀਤ ਸਿੰਘ ਦਾ ਸਮਰਤ ਦਰ ਰਹਿਣ ਵਾਲਾ ਜੀ। ਸੋ ਸੰਗ ਦੀ ਤਾਂ ਹੀ ਪ੍ਰਕਾਸ਼ ਹਮਾਰਾ ਪਇਓ ਪਟਨਾ ਸ਼ਹਿਰ ਵਿਖੇ ਭਵਲੇ ਵੈਸੇ ਮਹਾਨ ਸਤਿਗੁਰੂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਤਿਗੁਰੂ ਚਟੇ ਆ ਬਾਜਾਂ ਵਾਲੇ ਸਤਿਗੁਰੂ ਨੀਲੇ ਦੇ ਸ਼ਾਹ ਸਵਾਰ ਸਤਿਗੁਰੂ ਦਸਵੇਂ ਪਾਸ਼ਾ ਜੀ ਦਾ ਅੱਜ ਪ੍ਰਕਾਸ਼ ਦੇਣਾ ਸੰਗਤਾਂ ਹੋਂਮਾ ਕੇ ਪੁਧੀਆਂ ਨੇ ਸਚਕਣ ਸ੍ਰੀ ਹਰਿਮੰਦਰ ਸਾਹਿਬ ਮਨਾਉਣ ਵਾਸਤੇ ਮਨਾ ਰਹੀਆਂ ਨੇ ਉੱਥੇ ਆਰਜੀਪੀਸੀ ਦੇ ਉਪਰਾਲੇ ਬਹੁਤ ਵਧੀਆ ਨੇ ਦੇਖਣਯੋਗ ਨੇ ਤੇ ਹਰ ਸਾਲ ਦੀ ਤਰ੍ਹਾਂ ਸੰਗਤਾਂ ਹੋਂਮਾ ਕੇ ਪੁਧੀਆਂ ਤੇ ਇਸ ਸਾਲ ਵੀ ਸੰਗਤਾਂ ਹੋਂਮਾ ਕੇ ਪੁਧੀਆਂ ਆਏ ਨੇ ਲੱਖਾਂ ਦੀ ਦਾਤ ਤੇ ਸੰਗਤਾਂ ਦੀ ਮਾਲਾ ਹੋਈ ਆਤਸਬਾਜੀ ਹੋਈ ਦੇਖੋ ਮਜਬੂਰ ਹੋ ਜਾਂਦੀ ਸੰਗਤ ਕਿਉਂਕਿ ਖਾਸ ਜਿਹੜੀ ਆਤਿਸ਼ਬਾਜੀ ਅਤੇ ਦੀਪਮਾਲਾ ਉਸ ਵਾਸਤੇ ਸੰਗਤਾਂ ਹਮਮਾ ਕਿਸ਼ਰਦਾ ਭਾਵਨਾ ਨਾਲ ਆਉਂਦੀਆਂ ਨੇ ਅਰਦਾਸ ਕਰਦੀਆਂ ਨੇ ਕਿ ਨਾਨਕ ਨਾਮ ਚਲਦੀ ਕਰਾ ਤੇਰੇ ਭਾਣੇ ਸਰਬਾਦਾ ਪਲਾ ਸੰਗਤਾਂ ਨੂੰ ਅਸੀਂ ਕੀ ਮੈਸੇਜ ਦੇਣ ਆਲੇ ਗੁਰੂ ਸਾਹਿਬ ਜੀ ਮੈਸੇਜ ਦੇਣ ਆਲੇ ਨੇ ਕਿ ਅਨੰਦਪੁਰ ਦੀ ਧਰਤੀ ਤੇ ਸਤਿਗੁਰਾਂ ਚ ਬਿਕ੍ਰਿਸ਼ਮ ਅਕਰਿਆ ਗੈਰਤ ਨਾਲ ਜੀਵਨ ਦਾ ਜਜ਼ਬਾ ਮਰਦਾਂ ਦੇ ਦਿਲ ਭਰਿਆ ਜੁਗਾ ਤੱਕ ਕੈਮਰੋ ਉਸ ਦੀ ਰਹਿਮਤ ਦਾ ਵਰਤਾਰਾ ਖੰਡੇ ਦੀ ਧਾਰ ਵਿੱਚੋਂ ਸਾਜਿਆ ਸਤਿਗੁਰ ਪੰਥ ਨੇ ਅਮਰ ਛੋ ਸਿੰਘ ਸਜੋ ਬਾਣੀ ਬਾਣੀ ਦੇ ਧਰਮ ਜਿੰਦਗੀ ਪੈਂਡਾ ਕੱਢਦੀ ਜਾਵੇ ਬਾਗ ਜਹਾਜਾ ਦੀ ਇਸ ਧਰਤੀ ਤੋਂ ਤੁਰ ਗਏ ਨੇ ਕਈ ਮਾਲਕਤਾ ਜਾਂਦੇ ਮਾਰ ਚੁੰਕੜਾ ਸੱਚੇ ਰੱਬ ਦਾ ਨਾਮ ਤੇ ਆਲੇ ਤੋਂ ਸੇਵਾ ਸਮਨ ਕਰਕੇ ਜੀਵਨ ਸਫਲ ਬਣਾ ਲਿਆ ਤੂੰ ਸੱਚ ਕਹਿੰਦੀ ਸਤਿਗੁਰਦੀ ਬਾਣੀ ਜਿੰਦਗੀ ਜਿਵੇਂ ਬੁਲਬੁਲਾ ਪਾਣੀ ਇਹ ਨਹੀਂ ਹੁੰਦਾ ਸਮਸਾਰਸੀ ਨੂੰ ਜਗਤ ਮੇਰਾ ਬੰਦਿਆ ਤੂੰ ਇਸ ਦਾ ਕਟਰਾ ਮਿਲਿਆ ਜਨਮ ਸਿਵਲਾ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅਮਰ ਸਾਰੇ ਆ ਬਾਣੀ ਹੀ ਜੀਵਨ ਹੈ ਤੇ ਬਾਣੀ ਪੜਿਆ ਕਰੋ ਸੇਵਾ ਕਰਿਆ ਕਰੋ ਇਹ ਹੀ ਸਾਡਾ ਮਨੋਰਥ ਹੈ ਜੀ ਇੱਥੇ ਆਉਣ ਦਾ ਵਾਹਿਗੁਰੂ ਜੀ ਕਾ ਹਾਲਸਾ ਦਾ ਹੈ ਕਿਰਜੀ ਕੀ ਫਤਿਹ